ਤੇਜਪਾਲ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਗਏ ਸੀ ਉੱਥੇ, ਤੇ ਸਾਨੂੰ ਨਹੀਂ ਸੀ ਨੌਲੇਜ, ਘਰ ਦੇ ਵਿੱਚ ਉਹਨਾਂ ਨੇ ਕਿਸੇ ਨਾਲ ਸ਼ੇਅਰ ਨਹੀਂ ਸੀ ਕੀਤੀ ਕਿ ਉਹ ਰਸ਼ੀਅਨ ਆਰਮੀ ਜੁਆਇਨ ਕਰਦੇ ਪਏ ਆ। ਉਸ ਤੋਂ ਬਾਅਦ ਦੋ ਮਹੀਨੇ ਸਾਡੀ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ, ਉਸ ਤੋਂ ਬਾਅਦ ਗੱਲ ਹੋਣੀ ਬੰਦ ਹੋ ਗਈ। ਬਟ ਐਟ the and ਸਾਨੂੰ ਪਤਾ ਲੱਗਾ ਕਿ ਤਿੰਨ ਮਹੀਨੇ ਬਾਅਦ ਸਾਡੇ ਕੋਲੋਂ ਇਨਫੋਰਮੇਸ਼ਨ ਆਈ ਆ ਕਿਸੇ ਦੇ ਥਰੂ ਕਿ ਤੇਜਪਾਲ ਦੀ ਡੈਥ ਹੋ ਗਈ ਆ ਤੇ ਉਹਨਾਂ ਦੀ ਬਾਡੀ ਉੱਥੋਂ ਕਵਰ ਨਹੀਂ ਕੀਤੀ ਗਈ। ਅਸੀਂ ਮੈਂ ਐਮਬੈਸੀ ਦੇ ਨਾਲ ਕੰਟੈਕਟ ਕੀਤਾ, ਬਟ ਐਮਬੈਸੀ ਵੱਲੋਂ ਕੋਈ ਰਿਸਪੌਂਡ ਨਹੀਂ ਆਇਆ। ਫਿਰ ਸਤੰਬਰ ਦੇ ਵਿੱਚ ਮੈਂ ਉੱਥੇ ਜਾ ਕੇ ਖੁਦ ਮਤਲਬ ਕੋਸ਼ਿਸ਼ ਕੀਤੀ ਕਿ ਮੈਂ ਖੁਦ ਟਰਾਈ ਕਰਦੀ ਹਾਂ ਕਿ ਕੀ ਆ, ਤੇ ਉੱਥੇ ਜਿਹੜਾ ਮੇਰੇ ਹਸਬੈਂਡ ਦਾ ਸਟੇਟਸ ਸੀ ਉਹ ਡੇਢ ਸਾਲ ਤੋਂ ਮਿਸਿੰਗ ਵਿੱਚ ਚੱਲ ਰਿਹਾ ਸੀ। ਮਿਸਿੰਗ ਹੀ ਲੈਟਰਸ ਮੈਨੂੰ ਇਸ਼ੂ ਕੀਤੇ ਗਏ, ਸਾਰੇ ਡਾਕੂਮੈਂਟਸ ਮਿਸਿੰਗ ਦੇ ਹੀ ਸੀ। ਉਸ ਤੋਂ ਬਾਅਦ ਹੁਣ ਸਿਰਫ ਦਸ ਦਿਨ ਹੋਏ ਆ ਤੇ ਮੈਨੂੰ ਡਾਇਰੈਕਟਲੀ ਮੇਰੇ ਹੱਥ ਵਿੱਚ ਉਹਨਾਂ ਨੇ ਤਿੰਨ ਡਾਕੂਮੈਂਟਸ ਦਿੱਤੇ ਆ, ਜਿਹਦੇ ਵਿੱਚ ਤੇਜਪਾਲ ਦੇ ਬਾਰੇ ਸਾਰੀ ਇਨਫੋਰਮੇਸ਼ਨ, ਸੈਕੰਡਲੀ ਉਹਦਾ ਡੈਥ ਸਰਟੀਫਿਕੇਟ ਇਸ਼ੂ ਕਰ ਦਿੱਤਾ ਵਾ। ਬਾਕੀ ਕੋਈ ਇਨਫੋਰਮੇਸ਼ਨ ਮੇਰੇ ਤੱਕ ਨਹੀਂ ਦਿੱਤੀ ਗਈ, ਉਹ ਵੀ ਸਿਰਫ ਕਿ ਮੈਂ ਉੱਥੇ ਪ੍ਰਾਈਵੇਟ ਲਾਇਰ ਕਰਕੇ ਉਹਨਾਂ ਦੇ ਉੱਤੇ ਕੇਸ ਕੀਤਾ ਸੀ। ਉਹ ਕੇਸ ਦੋ ਮਹੀਨੇ ਚੱਲਿਆ ਤੇ ਉਹਨਾਂ ਨੇ ਉਸ ਤੋਂ ਬਾਅਦ ਆਪਣਾ ਫੈਸਲਾ ਦੇ ਦਿੱਤਾ ਤੇ ਡਾਕੂਮੈਂਟਸ ਜਿਹੜੇ ਬਾਈ ਪੋਸਟ ਮੈਨੂੰ ਪ੍ਰੋਵਾਈਡ ਕਰਵਾ ਦਿੱਤੇ। ਤੇ ਜਿਹੜੀ ਇੰਡੀਅਨ ਐਮਬੈਸੀ ਮਾਸਕੋ ਆ, ਉਹਦੇ ਵੱਲੋਂ ਮੈਂ ਕਹਾਂ ਕਿ ਮੈਨੂੰ ਕੋਈ ਹੈਲਪ ਕੀਤੀ ਗਈ? ਨਹੀਂ, ਅੱਜ ਤੱਕ ਨਹੀਂ ਕੀਤੀ ਗਈ। ਹਾਂ, ਮੀਡੀਆ ਕਾਫੀ ਆਇਆ, ਬਹੁਤ ਇੰਟਰਵਿਊਜ਼ ਹੋਈਆਂ, ਕਾਫੀ ਕੁਛ ਹੋਇਆ ਇਹਨਾਂ ਡੇਢ ਸਾਲ ਦੇ ਵਿੱਚ, ਪਰ ਕਿਸੇ ਵੱਲੋਂ ਕੋਈ ਹੈਲਪ ਨਹੀਂ ਕੀਤੀ ਗਈ। ਤੇ ਬਾਕੀ ਪਰਿਵਾਰ ਵੀ ਇੱਦਾਂ ਦੇ ਆ ਜਿਹੜੇ ਏਬਲ ਨਹੀਂ ਹੈਗੇ ਉੱਥੇ ਜਾ ਸਕਣ, ਤੇ ਉਹਨਾਂ ਦੇ ਅਜੇ ਵੀ ਕੁਛ ਜਿੱਦਾਂ ਮਨਦੀਪ, ਬੁੱਧ ਰਾਮ, ਇਹ ਸਾਰੇ ਮਿਸਿੰਗ ਵਿੱਚ ਆ, ਤੇ ਪਲੀਜ਼ ਉਹਨਾਂ ਦੀ ਕਿਤੇ ਨਾ ਕਿਤੇ ਮਦਦ ਕੀਤੀ ਜਾਵੇ, ਕਿਉਂਕਿ ਕੁਛ ਲੋਕ, ਕੁਛ ਫੈਮਲੀਜ਼ ਬਿਲਕੁਲ ਨਹੀਂ ਉੱਥੇ ਵਿਜ਼ਿਟ ਕਰ ਸਕਦੇ। ਬਸ ਇਸੇ ਕਰਕੇ ਮੈਂ ਆਈ ਸੀ ਕਿ ਮੈਂ ਇਹਨਾਂ ਦੀ ਮਦਦ ਕਰਨਾ ਚਾਹੁੰਦੀ ਹਾਂ। ਮੈਂ ਇਹਨਾਂ ਦੇ ਟੱਚ ਵਿੱਚ ਵਾਂ ਦੋ ਸਾਲ ਤੋਂ, ਮਨਦੀਪ ਦੇ ਵੀ, ਸਾਰੀ ਫੈਮਲੀਜ਼ ਦੇ, ਬਟ ਉੱਥੇ ਜਿਹੜਾ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਆ ਵਿਦਆਊਟ ਹੈਲਪ। ਉੱਥੇ ਕੋਈ ਨਹੀਂ ਮਦਦ ਕਰਦਾ। ਸੈਕੰਡਲੀ ਉੱਥੇ ਲੈਂਗੁਏਜ ਇਸ਼ੂ ਬਹੁਤ ਜ਼ਿਆਦਾ ਵਾ। ਤੇ ਮਨਦੀਪ ਨੂੰ ਲੱਭਣ ਲਈ ਜਗਦੀਪ ਗਏ ਸੀ, ਜਗਦੀਪ ਨੇ ਸਭ ਕੁਝ ਫੇਸ ਕੀਤਾ, ਮੈਂ ਵੀ ਕੀਤਾ, ਤੇ ਔਖਾ ਵਾ ਬਹੁਤ ਜ਼ਿਆਦਾ। ਵਿਦਆਊਟ ਗੌਰਮੈਂਟ ਦੀ ਹੈਲਪ ਆਪਾਂ ਕੁਛ ਨਹੀਂ ਕਰ ਸਕਦੇ, ਤੇ ਬਹੁਤ ਜ਼ਿਆਦਾ ਕੇਸਿਸ ਆ। ਪਲੀਜ਼ ਇਹਨਾਂ ਨੂੰ ਸੀਰੀਅਸ ਲਿਆ ਜਾਵੇ, ਮੇਰੀ ਇਹੀ ਰਿਕੁਐਸਟ ਆ ਗੌਰਮੈਂਟ ਅੱਗੇ।
ਅਸੀਂ ਅ, ਡੇਢ ਸਾਲ ਤੋਂ, ਮੈਨੂੰ ਲੱਗਦਾ ਜ਼ਿਆਦਾ ਹੀ ਸਮਾਂ ਹੋ ਚੁੱਕਿਆ ਵੀ ਅਸੀਂ ਕੁਝ ਫੈਮਿਲੀ ਜਿਹੜੇ ਜ਼ਿਆਦਾ ਪਰੇਸ਼ਾਨ ਘੁੰਮਦੇ ਪਏ ਆ ਆਪਣੇ ਬੱਚਿਆਂ ਨੂੰ ਲੈ ਕੇ, ਕਿਉਂਕਿ ਜੇ ਮੈਂ ਆਪਣੇ ਬ੍ਰਦਰ ਦੀ ਗੱਲ ਕਰਾਂ ਤਾਂ ਮੇਰਾ ਬ੍ਰਦਰ ਸੀਗਾ ਹੈਂਡੀਕੈਪ ਸੀ, ਜੋ ਮਨਦੀਪ ਕੁਮਾਰ ਹੈ, ਉਹ ਹੈਂਡੀਕੈਪ ਨੇ। ਔਰ ਮੈਨੂੰ ਨਹੀਂ ਸਮਝ ਆਉਂਦੀ ਕਿ ਰਸ਼ੀਅਨ ਗਵਰਨਮੈਂਟ ਨੇ ਹੈਂਡੀਕੈਪ ਬੰਦੇ ਤੋਂ ਕਿਹੜੀ ਜੰਗ ਲੜਵਾਉਣੀ ਹੈ। ਮੈਨੂੰ ਇਹ ਹਜੇ ਤੱਕ ਨਹੀਂ ਸਮਝ ਆਈ। ਔਰ ਇਹ ਸਵਾਲ ਜਿਹੜਾ ਮੈਂ ਆਪਣਾ ਬਾਰ-ਬਾਰ ਆਪਣੀ ਮਾਸਕੋ ਐਮਬੈਸੀ ਤੋਂ ਜਾਂ ਆਪਣੇ ਵਿਦ- ਅ, ਵਿਦੇਸ਼ ਮੰਤਰਾਲੇ ਬਾਰ-ਬਾਰ ਮੈਂ ਮੀਟਿੰਗ ਕਰਦਾ ਰਹਿੰਦਾ ਜਾਂ ਅ, ਹਫਤੇ 'ਚ ਇੱਕ ਵਾਰੀ ਵੀ ਕਰ ਲਈਦੀ, ਦੋ ਵਾਰੀ ਵੀ ਕਰ ਲਈਦੀ ਆ। ਮੈਂ ਲਗ ਉਨਾ ਮੈਨੂੰ ਮੀਟਿੰਗ ਕਰਨਾ ਔਖਾ ਨਹੀਂ ਹੋ ਰਿਹਾ ਜਿੰਨਾ ਮੈਨੂੰ ਮੇਰਾ ਆਪਣੇ ਘਰੇ ਜਾ ਕੇ ਜਾਂ ਆਪਣੇ ਮਾਪੇ ਨੂੰ ਫੇਸ ਕਰਨਾ, ਜਿਹੜਾ ਡੇਢ ਸਾਲ ਦੇ ਵਿੱਚ ਜੋ ਮੈਂ ਝੱਲਿਆ ਵਾ, ਜਾਂ ਮੈਂ ਸਮਝਦਾ ਜੋ ਆ ਚੌਦਾਂ ਪੰਦਰਾਂ ਫੈਮਿਲੀ ਜੋ ਝੱਲਦੇ ਪਏ ਹੋਣਗੇ ਡੇਢ ਸਾਲ ਤੋਂ। ਤੇ ਸਾਨੂੰ ਦੱਸਿਆ ਗਿਆ ਸੀਗਾ ਵੀ ਹੁਣ ਤੋਂ ਬਾਅਦ ਜਿਹੜਾ ਆ ਕਿ ਜਿੰਨੇ ਬੱਚੇ ਮਿਸਿੰਗ ਹੈ ਵੀ ਇਹ ਤੋਂ ਬਾਅਦ ਕੋਈ ਜਿਹੜਾ ਬੱਚਾ ਕੋਈ ਭਰਤੀ ਨਹੀਂ ਹੋਏਗਾ। ਹੁਣ ਰੀਸੈਂਟ ਅਸੀਂ ਪ੍ਰੈਸ ਕਾਨਫਰੰਸ ਤਾਂ ਰੱਖੀ ਹੈ ਵੀ ਜਿਹੜੇ ਪੰਦਰਾਂ ਬੱਚੇ ਹੋਰ ਨੇ, ਉਹ ਜੁਲਾਈ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ, ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਕੁਝ ਬੱਚੇ ਜਿਹੜੇ ਪੰਦਰਾਂ ਕੁ ਬੱਚੇ ਆ, ਉਹ ਹੋਰ ਜੁਆਇਨਿੰਗ ਹੋਏ ਆ ਤੇ ਉਹਨਾਂ ਵਿੱਚੋਂ ਪੰਜ ਦੀ ਡੈਥ ਹੋ ਚੁੱਕੀ ਹੈ, ਤਿੰਨ ਬੰਦੇ ਮਿਸਿੰਗ ਨੇ, ਸੱਤ ਬੰਦੇ ਬੈਕ ਬੈਕ ਸਾਈਡ ਤੇ ਬੈਠੇ ਹੋਏ ਨੇ। ਤੇ ਉਹਨਾਂ ਵਿੱਚੋਂ ਇੱਕ ਸਰਦਾਰ ਲੜਕਾ ਹੈ ਮੁੰਡਾ ਅੰਮ੍ਰਿਤਸਰ ਤੋਂ, ਉਹਨੂੰ ਫਰੰਟ ਤੇ ਭੇਜ ਦਿੱਤਾ ਗਿਆ ਹੈ। ਛੇ ਬੰਦੇ ਹਜੇ ਵੀ ਉਹਨਾਂ ਵਿੱਚ ਬੈਠੇ ਹੋਏ ਨੇ। ਤੇ ਮੈਨੂੰ ਨਹੀਂ ਲੱਗਦਾ ਵੀ ਜੇ ਸਰਕਾਰ ਉਹਨਾਂ ਨਾਲ ਕੋਆਰਡੀਨੇਟ ਨਾ ਬਣਾ ਕੇ ਚੱਲੀ ਰਸ਼ੀਅਨ ਗਵਰਨਮੈਂਟ ਦੇ ਨਾਲ, ਜਾਂ ਸਖਤ ਵਿੱਚ ਨਾ ਹਦਾਇਤਾਂ ਦਿੱਤੀਆਂ ਗਈਆਂ ਉਹਨਾਂ ਨੂੰ, ਜਾਂ ਆਪਾਂ ਕੋਈ ਸਖਤ ਆਪਣੇ ਲਈ ਨਿਰਣੇ ਨਾ ਲੈ ਸਕੇ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਵੀ ਬੱਚੇ ਜਿਹੜੇ ਆ ਉਹ ਆ ਸਕਣਗੇ, ਕਿਉਂਕਿ ਅੱਜ ਚੌਦਾਂ ਪੰਦਰਾਂ ਬੰਦੇ ਇੱਕ ਡੇਢ ਸਾਲ ਤੋਂ ਮਿਸਿੰਗ ਜਾ ਰਹੇ ਨੇ, ਲਗਾਤਾਰ ਮਿਸਿੰਗ ਜਾ ਰਹੇ ਨੇ ਔਰ ਇਹਨਾਂ ਲਈ ਮੈਂ ਦਰ ਦਰ ਦੀਆਂ ਧੱਕੇ ਖਾ ਧੱਕੇ ਖਾ ਰਿਹਾ ਵਾਂ। ਔਰ ਮੈਂ ਜਦੋਂ ਪਿਛਲੀ ਵਾਰੀ ਗਿਆ ਸੀਗਾ ਤਾਂ ਮੈਨੂੰ ਸਰ ਹੁਣੀ ਬਹੁਤ ਮੇਰੀ ਹੈਲਪ ਕੀਤੀ, ਫਾਈਨੈਂਸ਼ੀਅਲੀ ਹੈਲਪ ਕੀਤੀ ਮੇਰੀ ਇਹਨੀ ਪਿਛਲੀ ਵਾਰੀ ਵੀ, ਤੇ ਐਤਕੀ ਵੀ ਇਹਨੇ ਮੈਨੂੰ ਮੌਕਾ ਦਿੱਤਾ ਕਿ ਆਪਾਂ ਪ੍ਰੈਸ ਕਾਨਫਰੰਸ ਕਰਦੇ ਆ, ਜੋ ਹੁਣ ਜਿਹੜੇ ਬੱਚੇ ਫਸੇ ਆ, ਤਾਂ ਕਿ ਅੱਗੇ ਕੋਈ ਜਿਹੜਾ ਆ ਉਹ ਹੋਰ ਨਾ ਫਸ ਸਕੇ। ਮੈਂ ਸਾਨੂੰ ਦੱਸਿਆ ਵੀ ਗਵਰਨਮੈਂਟ ਜਿਹੜੀ ਸੀਗੀ, ਉਹਨੇ ਰਸ਼ੀਅਨ ਗਵਰਨਮੈਂਟ ਨੂੰ ਕਿਹਾ ਹੋਇਆ ਸੀ ਆਪਣੀ ਇੰਡੀਅਨ ਗਵਰਨਮੈਂਟ ਨੇ ਕਿ ਹੋਰ ਜਿਹੜੇ ਬੱਚੇ ਉਹ ਭਰਤੀ ਨਹੀਂ ਹੋਣਗੇ, ਪਰ ਉਹਦੇ ਬਾਵਜੂਦ ਪੰਦਰਾਂ ਬੱਚੇ ਹੋਰ ਭਰਤੀ ਹੁੰਦੇ ਆ। ਤੇ ਜਿੱਥੇ ਯਕੀਨ ਨਹੀਂ ਹੁੰਦਾ ਕਿ ਉਹਨਾਂ ਵਿੱਚੋਂ ਪੰਜ ਬੱਚਿਆਂ ਦੀ ਡੈਥ ਹੋ ਚੁੱਕੀ ਹੈ। ਤੇ ਉਸ ਤੋਂ ਵੀ ਇਲਾਵਾ ਜਿਹੜਾ ਯਕੀਨ ਨਹੀਂ ਹੋ ਰਿਹਾ ਕਿ ਉਹ ਜਿਹੜੇ ਏਜੰਟ ਹੈ, ਜਿਹੜੇ ਕੁਝ ਏਜੰਟ ਆ, ਜਿੱਦਾਂ ਸੁਮਿਤ ਹੋ ਗਿਆ, ਦੁਸ਼ੰਤ ਹੋ ਗਿਆ, ਇਹੀ ਉਹ ਏਜੰਟ ਨੇ ਜਿਨ੍ਹਾਂ ਨੇ ਇਹਨਾਂ ਨੂੰ ਭਰਤੀ ਕਰਵਾਇਆ ਹੋਇਆ ਵਾ। ਮੈਂ ਪਿਛਲੇ ਡੇਢ ਸਾਲ ਤੋਂ ਰੌਲਾ ਪਾ ਪਾ- ਪਾ ਰਿਹਾ ਲਗਾਤਾਰ। ਐਫ ਬੀ ਆਈ ਦੇ ਕੇਸ ਇਹ ਦਰਜ ਕਰਨਾ ਚਾਹ ਰਹੇ ਸੀ ਸਾਡੀ ਕੇਂਦਰ ਗਵਰਨਮੈਂਟ, ਤੇ ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਹੈ ਲਗਾਤਾਰ, ਉਹਨਾਂ ਨਾਲ ਵੀ ਅ, ਸੰਪਰਕ ਵਿੱਚ ਅਸੀਂ ਬਣੇ ਹੋਏ ਹਾਂ, ਸਾਰੀਆਂ ਫੈਮਿਲੀਜ਼ ਬਣੇ ਹੋਏ ਆ। ਇੱਕ ਤਾਂ ਫਰਾਡ, ਪਹਿਲੀ ਗੱਲ ਤਾਂ ਜਿੰਨੇ ਵੀ ਬੱਚੇ ਭਰਤੀ ਹੋਏ ਨੇ ਸਾਰਿਆਂ ਨਾਲ ਫਰਾਡ ਹੋਇਆ, ਕਿਉਂਕਿ ਕਿਸੇ ਨੂੰ ਵੀ ਰਸ਼ੀਅਨ ਲੈਂਗੁਏਜ ਨਹੀਂ ਸੀ ਆਉਂਦੀ। ਆ ਰਸ਼ੀਅਨ ਲੈਂਗੁਏਜ ਇਹ ਜਿਹੜੇ ਸਾਈਨ ਕਰਵਾਏ ਗਏ ਨੇ ਰਸ਼ੀਅਨ ਲੈਂਗੁਏਜ ਵਿੱਚ, ਨਾਰਮਲ ਆਪਾਂ ਸਾਈਨ ਜਿੱਦਾਂ ਕਰਦੇ ਆ, ਆਪਣੇ ਸਾਈਨ ਕਰਵਾ ਲਏ ਗਏ ਵੀ ਤੈਨੂੰ ਆਪਾਂ ਮਜ਼ਦੂਰੀ ਦੇ ਕੰਮ ਤੇ ਭੇਜਦੇ ਆ ਜਾਂ ਤੈਨੂੰ ਸੇਬ ਤੋੜਨ ਦੇ ਕੰਮ ਤੇ ਭੇਜਦੇ ਆ। ਤਾਂ ਛੋਟੇ ਛੋਟੇ ਕੰਮਾਂ ਲਈ ਇੱਥੋਂ ਇੰਡੀਆ ਤੋਂ ਬੱਚੇ ਚੱਕੇ ਗਏ ਤੇ ਉਹਨਾਂ ਨੂੰ ਰਸ਼ੀਆ ਲੈ ਕੇ ਜਾਇਆ ਗਿਆ। ਉਹਨਾਂ ਨੂੰ ਜਦੋਂ ਰਸ਼ੀਆ ਲੈ ਕੇ ਜਾਇਆ ਗਿਆ, ਉਹਨਾਂ ਨੂੰ ਇਹ ਦੱਸਿਆ ਗਿਆ ਵੀ ਤੁਹਾਡੇ ਰਿਲੇਟਿਵ ਕੰਮ ਦੇ ਤੁਹਾਨੂੰ ਕੰਟਰੈਕਟ ਦਿੱਤੇ ਜਾਣਗੇ ਤੇ ਉੱਤੇ ਸਾਈਨ ਕਰਕੇ ਤੁਸੀਂ ਜਿਹੜਾ ਸਾਨੂੰ ਵਾਪਸ ਕਰਨਾ, ਤੇ ਉਹ ਇੱਕ ਇੱਕ ਸਾਲ ਦਾ ਕੰਟਰੈਕਟ ਹੋਏਗਾ। ਕਿਸੇ ਨੂੰ ਰਸ਼ੀਅਨ ਨਹੀਂ ਸੀ ਆਉਂਦੀ, ਜ਼ਿਆਦਾਤਰ ਲੋਕਾਂ ਨੂੰ ਤਾਂ ਇੰਗਲਿਸ਼ ਵੀ ਨਹੀਂ ਆਉਂਦੀ ਸੀ, ਤੇ ਉਹਨੇ ਜਿਹੜਾ ਕਿ ਉਹ ਸਾਈਨ ਕਰ ਦਿੱਤਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਸਿੱਧਾ ਟ੍ਰੇਨਿੰਗ ਕੈਂਪ ਦੇ ਵਿੱਚ ਸੁੱਟਿਆ ਜਾਂਦਾ ਵਾ। ਤੇ ਟ੍ਰੇਨਿੰਗ ਕੈਂਪ ਦੇ ਸੁੱਟਣ ਤੋਂ ਬਾਅਦ ਸਿਰਫ ਉਹਨਾਂ ਨੂੰ ਜਿਹੜੀ ਮੇਨ ਇੰਨੀ ਖਤਰਨਾਕ ਲੜਾਈ ਚੱਲਦੀ ਪਈ ਆ, ਉਹਦੇ ਵਿੱਚ ਸਿਰਫ ਪੰਦਰਾਂ ਦਿਨ ਦੀ ਟ੍ਰੇਨਿੰਗ ਦਿੱਤੀ ਗਈ।
ਪੰਦਰਾਂ ਦਿਨ ਦੀ ਟ੍ਰੇਨਿੰਗ ਦੇ ਵਿੱਚ ਬੰਦੇ ਨੂੰ ਨਾ ਤਾਂ ਮੇਰੇ ਹਿਸਾਬ ਨਾਲ ਉਹ ਜਿਹੜਾ ਇਹਨਾਂ ਨੂੰ ਚਾਲੀ ਚਾਲੀ ਕਿਲੋ ਦੇ ਸੂਟ ਪਵਾ ਕੇ ਫਰੰਟ ਲਾਈਨ ਤੇ ਲੜਨ ਵਾਸਤੇ ਭੇਜਿਆ ਗਿਆ, ਉਹ ਨਾ ਮੈਨੂੰ ਨਹੀਂ ਲੱਗਦਾ ਵੀ ਉਹ ਇਹਨਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ ਉਹ ਪੂਰੀ ਵਰਦੀ ਕੱਸਣੀ ਆਉਂਦੀ ਹੋਵੇਗੀ, ਕਿਉਂਕਿ ਕਿਸੇ ਨੂੰ ਸਹੀ ਜਾਣਕਾਰੀ ਨਾ ਹੋਣ ਦੇ ਕਾਰਨ ਬਹੁਤੇ ਤਾਂ ਲੋਕ ਜਿਹੜੇ ਆ ਉਹਨਾਂ ਵਿੱਚੋਂ ਡੈਥ ਹੋ ਚੁੱਕੀ ਸੀ। ਜਿਹੜੇ ਇੱਕ ਸੌ ਛੱਬੀ ਬੰਦੇ ਇੰਡੀਅਨ ਗਵਰਨਮੈਂਟ ਕਹਿੰਦੀ ਹੈ ਪਹਿਲਾਂ ਜਿਹੜੀ ਗਏ ਹੋਏ ਨੇ, ਇੱਕ ਸੌ ਛੱਬੀ ਵਿੱਚੋਂ ਇਹ ਕਹਿੰਦੇ ਆ ਛਿਆਨਵੇਂ ਬੰਦੇ ਵਾਪਸ ਆ ਗਏ ਨੇ। ਮੈਨੂੰ ਨਹੀਂ ਲੱਗਦਾ ਵੀ ਛਿਆਨਵੇਂ ਬੰਦੇ ਵਾਪਸ ਆਏ ਨੇ, ਕਿਉਂਕਿ ਪਿਛਲੇ ਹੀ ਬੰਦੇ ਜਿਹੜੇ ਉੱਥੇ ਬਹੁਤ ਜ਼ਿਆਦਾ ਨੇ ਹਜੇ ਵੀ ਭਰਤੀ। ਜਦੋਂ ਮੈਂ ਮਾਰਚ ਵਿੱਚ ਮਾਰਚ ਦੋ ਹਜ਼ਾਰ ਪੱਚੀ ਚ ਉੱਥੇ ਗਿਆ ਸੀ ਤੇ ਮੈਨੂੰ ਪਤਾ ਚੱਲਿਆ ਸੀਗਾ ਚਾਲੀ ਤੋਂ ਪਲੱਸ ਬੰਦੇ ਉੱਥੇ ਹਜੇ ਵੀ ਹੈਗੇ ਨੇ। ਤੇ ਹੁਣ ਜਿਹੜਾ ਮੈਨੂੰ ਹੁਣ ਖਬਰ ਮਿਲੀ ਹੈ ਵੀ ਆਪਣੇ ਪੰਦਰਾਂ ਬੱਚੇ ਜਿਹੜੇ ਹੋਰ ਉੱਥੇ ਭਰਤੀ ਹੋਏ ਨੇ ਤੇ ਉਹਨਾਂ ਦੀ ਜ਼ਬਾਨੀ ਜੋ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ, ਪੰਦਰਾਂ ਤੋਂ ਇਲਾਵਾ ਤੀਹ ਬੱਚੇ ਐਕਸਟਰਾ ਜਿਹੜੇ ਉੱਥੇ ਹਜੇ ਤੱਕ ਉਸ ਵਾਰ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ, ਕਿਉਂਕਿ ਸ਼ਾਇਦ ਉਹਨਾਂ ਦੇ ਜਿਹੜੇ ਪਰਿਵਾਰ ਆ, ਜੋ ਅਸੀਂ ਐਫਰਟ ਕਰ ਚੁੱਕੇ ਆ ਜਾਂ ਅਸੀਂ ਮੇਲ ਵਗੈਰਾ ਕਰਕੇ ਜਾਂ ਫੋਨ ਕਰਕੇ ਜਾਂ ਅਸੀਂ ਦਿੱਲੀ ਜਾ ਕੇ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ, ਤਾਂ ਉਹ ਗੱਲਬਾਤ ਉਹਨੇ ਕੀਤੀ ਵੀ, ਪਰ ਉਹ ਮਾਮਲੇ ਜਿਹੜੇ ਰਜਿਸਟਰਡ ਕੀਤੇ ਗਏ। ਪਰ ਕੁਝ ਪਰਿਵਾਰ ਇੱਦਾਂ ਦੇ ਨੇ ਜਿਨ੍ਹਾਂ ਨੂੰ ਨੈਟ ਚਲਾਉਣਾ ਨਹੀਂ ਆਉਂਦਾ, ਜਾਂ ਕਹਿ ਦਈਏ WhatsApp ਚਲਾਉਣਾ ਨਹੀਂ ਆਉਂਦਾ, ਜਾਂ ਜਿਨ੍ਹਾਂ ਕੋਲ ਕਈਆਂ ਕੋਲ ਸਮਾਰਟਫੋਨ ਹੀ ਹੈ ਨਹੀਂ, ਜਾਂ ਫਿਰ ਕਈਆਂ ਦੇ ਘਰ ਦੀ ਕੰਡੀਸ਼ਨ ਇੰਨੀ ਖਰਾਬ ਆ, ਜਿੱਦਾਂ ਹੁਣ ਆਪਣੇ ਗੁਰਮੇਲ ਅੰਕਲ ਜੀ ਨੇ, ਉਹ ਮੇਰੇ ਹਿਸਾਬ ਨਾਲ ਜਿਹੜਾ ਬਟਨ ਵਾਲਾ ਫੋਨ ਹੈ ਉਹ ਨਹੀਂ ਚੱਜ ਨਾਲ ਚਲਾ ਸਕਦੇ ਤੇ ਉਹ WhatsApp ਚਲਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਆਪ ਇਹਨਾਂ ਨੂੰ ਪਰਸਨਲੀ ਤੌਰ ਤੇ ਇਹਨਾਂ ਨੂੰ ਸਪੈਸ਼ਲ ਦਿੱਲੀ ਲੈ ਕੇ ਜਾਣਾ, ਜਦੋਂ ਵੀ ਜਾਣਾ, ਜਦੋਂ ਵੀ ਮੀਟਿੰਗ ਰੱਖੀ ਜਾਂਦੀ ਹੈ, ਔਰ ਸਾਨੂੰ ਹਰ ਵਾਰ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਵਾ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਜਲਦ ਤੋਂ ਜਲਦ ਵਾਪਸ ਬੁਲਾਇਆ ਜਾਏਗਾ ਜਾਂ ਉਹਨਾਂ ਦਾ ਪਤਾ ਲਗਾਇਆ ਜਾਏਗਾ। ਹੁਣ ਸਾਡੀ ਲਾਸਟ ਮੀਟਿੰਗ ਦੇ ਵਿੱਚ ਸਾਡੀ ਰਸ਼ੀਅਨ ਡੈਲੀਗੇਟਸ ਦੇ ਨਾਲ ਵੀ, ਕੌਂਸਲਰ ਦੇ ਨਾਲ ਵੀ ਮੀਟਿੰਗ ਹੋਈ ਹੈ, ਜਿਹੜੇ ਆਪਣੀ ਇੰਡੀਅਨ ਗਵਰਨਮੈਂਟ ਨੇ ਬੁਲਾਏ ਸੀ ਜਾਂ ਵਿਦੇਸ਼ ਮੰਤਰਾਲੇ ਜੋ ਐਡੀਸ਼ਨਲ ਜੁਆਇੰਟ ਚਰਨਜੀਤ ਜੁਆਇੰਟ ਸੈਕਟਰੀ ਹੈ ਉਹਨੇ ਬੁਲਵਾਇਆ ਸੀਗਾ ਉਹਨਾਂ ਨੂੰ ਵੀ ਜੋ ਤੁਸੀਂ ਸਾਨੂੰ ਲਗਾਤਾਰ ਸਵਾਲ ਪੁੱਛਦੇ ਆ ਰਹੇ ਹੋ ਅੱਠ ਮੀਟਿੰਗਾਂ ਦੇ ਵਿੱਚ, ਉਹ ਤੁਸੀਂ ਇਹਨਾਂ ਨੂੰ ਪੁੱਛੋ। ਤੇ ਅਸੀਂ ਜਦੋਂ ਉਹਨਾਂ ਨੂੰ ਸਵਾਲ ਕੀਤੇ ਸੀਗੇ ਸਰ, ਜਦ ਕਿ ਮੇਰੀ ਸਾਰਿਆਂ ਨਾਲ ਗੱਲਬਾਤ, ਜਿਹੜੇ ਉੱਥੇ ਬੰਦੇ ਮੇਨ ਲੜਾਈ ਵੇਲੇ ਸੀਗੇ ਉਸ ਟਾਈਮ, ਉਹਨਾਂ ਜਿਹੜੇ ਉੱਥੋਂ ਜਿਹੜੇ ਬੰਦੇ ਵਾਪਸ ਆਏ ਉਹਨਾਂ ਨਾਲ ਮੇਰੀ ਲਗਾਤਾਰ ਮੈਂ ਉਹਨਾਂ ਦੇ ਕੰਟੈਕਟ ਵਿੱਚ ਰਿਹਾ ਜਦੋਂ ਉਹ ਵਾਪਸ ਆਏ ਸੱਤਵੇਂ ਅੱਠਵੇਂ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਜਦੋਂ ਉਹ ਵਾਪਸ ਆਏ ਤੇ ਮੈਂ ਸਾਰਿਆਂ ਨਾਲ ਕੰਟੈਕਟ ਗੱਲ ਕੀਤੀ, ਇੱਕ ਇੱਕ ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ, ਜੇ ਬੰਦਾ ਉੱਥੇ ਤੱਕ ਬਾਥਰੂਮ ਕਰਨ ਗਿਆ ਉਹ ਵੀ ਦੱਸਿਆ ਜਾਂਦਾ ਹੈ ਵਾਇਰਲੈਸ ਕਰਕੇ, ਜੇ ਬੰਦਾ ਨਹਾਉਣ ਗਿਆ ਉਹ ਵੀ ਦੱਸਿਆ ਜਾਂਦਾ ਵੀ ਬੰਦਾ ਇੰਨੇ ਬੰਦੇ ਨਹਾਉਣ ਲੈ ਕੇ ਗਿਆ। ਮੈਨੂੰ ਨਹੀਂ ਸਮਝ ਆ ਰਿਹਾ ਕਿ ਇਹ ਚੌਦਾਂ ਬੰਦੇ ਪਿਛਲੇ ਡੇਢ ਸਾਲ ਤੋਂ ਲਾਪਤਾ ਕਿਵੇਂ ਨੇ ਤੇ ਇਹਨਾਂ ਦੀ ਲਾਸਟ ਲੋਕੇਸ਼ਨ ਤੱਕ ਨਹੀਂ ਹੈਗੀ ਸਾਡੀ ਇੰਡੀਅਨ ਗਵਰਨਮੈਂਟ ਕੋਲ। ਮੈਂ ਇਸ ਗੱਲ ਤੇ ਬਹੁਤ ਜ਼ਿਆਦਾ ਫੋਕਸ ਉਹਨਾਂ ਵੱਲੋਂ ਕਰਦਾ ਰਿਹਾ ਵਾਂ। ਤੇ ਉਹਨਾਂ ਦੇ ਜਿਹੜੇ ਲਾਸਟ ਮੋਬਾਈਲ ਨੰਬਰ ਨੇ, ਜਿਨ੍ਹਾਂ ਜਿਹੜੇ ਉਹਨਾਂ ਕੋਲ ਰਸ਼ੀਅਨ ਮੋਬਾਈਲ ਸੀਗੇ, ਜਿਹੜੇ ਉਹਨਾਂ ਦੇ ਪਾਸਪੋਰਟ ਸੀਗੇ, ਉਹ ਰਸ਼ੀਅਨ ਅਥਾਰਟੀ ਵੱਲੋਂ ਲੈ ਲਿੱਤੇ ਗਏ, ਮਗਰ ਕਈਆਂ ਦੇ ਕੋਲ ਉਹਨਾਂ ਕੋਲ ਆਪਣੇ ਮੋਬਾਈਲ ਸੀਗੇ। ਤੇ ਜਿੱਦਾਂ ਮੇਰੇ ਬ੍ਰਦਰ ਦੇ ਕੋਲ ਆਪਣਾ ਮੋਬਾਈਲ ਸੀਗਾ, ਉਹਨਾਂ ਦੀ ਲਾਸਟ ਲੋਕੇਸ਼ਨ ਤਾਂ ਦੇ ਦਿਓ ਯਾਰ ਘੱਟੋ ਘੱਟ। ਮੈਂ ਆਪ ਗਿਆ ਉੱਥੇ, ਮੈਨੂੰ ਪੇਪਰ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਰਸ਼ੀਅਨ ਗਵਰਨਮੈਂਟ ਵੱਲੋਂ। ਮੈਂ ਪੰਦਰਾਂ ਦਿਨ ਉੱਥੇ ਬਗੈਰ ਕੀ ਨਾਮ ਹੈ, ਜਦੋਂ ਮੈਂ ਉੱਥੇ ਪਹੁੰਚਿਆ ਸੀਗਾ ਤਾਂ ਮੈਨੂੰ ਆਪਣੀ ਇੰਡੀਅਨ ਐਮਬੈਸੀ ਨੇ ਮੈਨੂੰ ਪੁੱਛਿਆ ਸੀਗਾ ਕਿ ਜਗਦੀਪ, ਤੂੰ ਇੱਥੇ ਕੀ ਕਰਨ ਆਇਆ? ਮੈਂ ਉਹਨਾਂ ਨੂੰ ਇੱਕੋ ਹੀ ਸਵਾਲ ਪੁੱਛਿਆ ਸੀ, ਸਰ, ਜੋ ਤੁਸੀਂ ਸਾਲ ਜਾਂ ਡੇਢ ਸਾਲ ਦੇ ਵਿੱਚ ਨਹੀਂ ਕਰ ਸਕੇ ਨਾ, ਮੈਂ ਉਹ ਕਰਨ ਆਇਆ। ਤੇ ਉਹਨਾਂ ਦਾ ਮੈਨੂੰ ਸਵਾਲ ਸੀਗਾ ਇੱਕ ਹੋਰ ਕਿ ਤੂੰ ਕੀ ਕਰ ਲੇਗਾ ਇਕੱਲਾ? ਮੈਨੂੰ ਰਸ਼ ਇੰਡੀਅਨ ਐਮਬੈਸੀ ਮਾਸਕੋ ਪੁੱਛਦੀ ਪਈ, ਜਿਹੜਾ ਮੇਰਾ ਆਪਣਾ ਭਾਰਤੀ ਦੂਤਾਵਾਸ ਹੈ, ਉਹ ਮੈਨੂੰ ਪੁੱਛਦਾ ਪਿਆ ਤੂੰ ਤਿੰਨ ਚਾਰ ਜਾਣਿਆਂ ਨੂੰ ਨਾਲ ਲੈ ਕੇ ਕਿਉਂ ਆਇਆ ਇੱਥੇ? ਤੇ ਮੈਂ ਬੜਾ ਪਰੇਸ਼ਾਨ ਤੇ ਹੈਰਾਨ ਹੋ ਗਿਆ ਸੀਗਾ ਕਿ ਮੈਨੂੰ ਗਵਰਨਮੈਂਟ, ਮੈਂ ਇਹਨਾਂ ਤੋਂ ਜਾ ਕੇ ਸਵਾਲ ਵਗੈਰਾ ਪੁੱਛਣੇ ਸੀਗੇ ਵੀ ਤੁਹਾਡੇ ਕੋਲ ਜੇ ਕੋਈ ਲਾਸਟ ਲੋਕੇਸ਼ਨ ਹੈਗੀ ਆ ਜਾਂ ਕਿਸੇ ਦੇ ਕੰਟਰੈਕਟ ਪੇਪਰ ਹੈਗੇ, ਕਿਸੇ ਦੀ ਬੈਂਕ ਦੀ ਡਿਟੇਲ ਹੈਗੀ ਆ, ਤੇ ਉਹ ਮੈਨੂੰ ਦਿੱਤੀ ਜਾਵੇ। ਪਰ ਨਹੀਂ, ਉਹਨੇ ਉਲਟਾ ਮੈਨੂੰ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਮੈਂ ਥੋੜਾ ਜਿਹਾ ਉੱਥੋਂ ਉਹਨਾਂ ਨੂੰ ਮੈਂ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਇੱਥੇ ਜਿਹੜੇ ਮਿਲਟਰੀ ਆਫਿਸ ਕਿੱਥੇ ਨੇ, ਜਿਹੜੇ ਰਸ਼ੀਅਨ ਮਿਲਟਰੀ ਸਾਈਡ ਦੇ ਆਫਿਸ ਨੇ ਉਹ ਕਿੱਥੇ ਨੇ। ਈਵਨ ਆਪਣੀ ਰਸ਼ੀਆ ਆਪਣੀ ਇੰਡੀਅਨ ਐਮਬੈਸੀ ਨੇ ਹੱਥ ਖੜੇ ਕਰਤੇ ਸੀਗੇ ਕਿ ਉਹਨਾਂ ਨੂੰ ਇੰਡੀਅਨ ਆ ਜਿਹੜੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਆ ਰਸ਼ੀਆ ਵਾਲਿਆਂ ਦੇ, ਉਹਨਾਂ ਦੇ ਕਿਸੇ ਆਫਿਸ ਦਾ ਐਡਰੈਸ ਦੇਣ ਤੋਂ ਮੈਨੂੰ ਮਨਾ ਕਰ ਦਿੱਤਾ ਗਿਆ ਸੀ। ਕੋਈ ਵੀ ਐਡਰੈਸ ਨਹੀਂ ਮੈਨੂੰ ਦਿੱਤਾ ਗਿਆ, ਕੋਈ ਮੈਨੂੰ ਲੋਕੇਸ਼ਨ ਨਹੀਂ ਦਿੱਤੀ ਗਈ। ਜਿੰਨੀ ਵੀ ਉੱਥੇ ਮੈਂ ਵੈਰੀਫਾਈ ਕਰਕੇ ਆਇਆ, ਉਹ ਸਾਰਾ ਮੈਂ ਆਪਣੇ ਸਿਰ ਤੇ ਕਰਕੇ ਆਇਆ ਤੇ ਕੁਝ ਆਪਣੇ ਭਰਾਵਾਂ ਦੇ ਸਿਰ ਤੇ ਕਰਕੇ ਆਇਆ ਜੋ ਇੱਥੇ ਇੰਡੀਅਨ ਵੱਸਦੇ ਨੇ। ਮੈਂ ਉਹਨਾਂ ਦੇ ਨਾਲ ਰਾਬਤੇ 'ਚ ਆਇਆ ਤੇ ਉਹਨੀ ਮੇਰੀ ਹੈਲਪ ਕੀਤੀ, ਨਾ ਕਿ ਇੰਡੀਅਨ ਗਵਰਨਮੈਂਟ ਔਰ ਨਾ ਹੀ ਮੇਰਾ ਭਾਰਤੀ ਵਿਦੇਸ਼ ਮੰਤਰਾਲੇ ਔਰ ਨਾ ਹੀ ਮੇਰਾ ਕੀ ਨਾਮ ਹੈ ਭਾਰਤੀ ਦੂਤਾਵਾਸ ਮਾਸਕੋ। ਔਰ ਮੈਂ ਉੱਥੇ ਹੁਣ ਫਿਰ ਜਾਣ ਦੀ ਕੋਸ਼ਿਸ਼ ਕਰ ਰਿਹਾ ਮੈਂ ਲਗਾਤਾਰ, ਤੇ ਮੈਨੂੰ ਡੇਢ ਮਹੀਨਾ ਨਹੀਂ ਲੇਟ ਕੀਤਾ। ਮੇਰੇ ਦੋ ਪੰਜ ਬੰਦੇ ਜਾ ਰਹੇ ਸੀ, ਅਸੀਂ ਦੋ ਬੰਦਿਆਂ ਦੇ ਨਹੀਂ ਵੀਜ਼ੇ ਜਿਹੜੇ ਉਹ ਰਿਫਿਊਜ਼ ਕੀਤੇ ਤੇ ਮੈਂ ਕਿਸੇ ਤਰ੍ਹਾਂ ਜਿਹੜਾ ਆਪਣਾ ਵੀਜ਼ਾ ਤੇ ਇੱਕ ਮੇਰੇ ਨਾਲ ਦੋ ਮੁੰਡੇ ਹੋਰ ਹੈ, ਮੈਂ ਉਹਨਾਂ ਨੂੰ ਟੂਰਿਸਟ ਵੀਜ਼ਾ ਕਰਵਾਇਆ ਤੇ ਆਪ ਦਾ ਵੀ ਟੂਰਿਸਟ ਵੀਜ਼ਾ ਕੀਤਾ ਹੋਇਆ ਵਾ। ਮੈਨੂੰ ਨਹੀਂ ਸਮਝ ਲੱਗਦਾ ਕਿ ਜਦ ਅਸੀਂ ਵਿਦੇਸ਼ ਮੰਤਰਾਲੇ ਨੂੰ ਲਗਾਤਾਰ ਅਸੀਂ ਦੱਸ ਕੇ ਜਾ ਰਹੇ ਹਾਂ ਵੀ ਅਸੀਂ ਇਸ ਮਸਲੇ ਵਿੱਚ ਜਾ ਰਹੇ ਹਾਂ, ਤੁਹਾਡੇ ਕੋਲ ਡੇਢ ਸਾਲ ਹੋ ਗਿਆ ਵੀ ਕੋਈ ਮਸਲੇ ਦਾ ਹੱਲ ਨਹੀਂ ਹੋ ਰਿਹਾ, ਸਾਨੂੰ ਗਰਾਊਂਡ ਲੈਵਲ ਤੇ ਤਾਂ ਜਾਣ ਦਿਓ। ਤੁਸੀਂ ਮਿਨਿਸਟਰੀ ਟੂ ਮਿਨਿਸਟਰੀ ਗੱਲਬਾਤ ਕਰਦੇ ਆ, ਸਾਨੂੰ ਸਮਝ ਆਉਂਦਾ, ਤੁਸੀਂ ਸਾਡਾ ਦਰਦ ਤਾਂ ਸਮਝੋ ਘੱਟੋ ਘੱਟ। ਅਸੀਂ ਡੇਢ ਸਾਲ ਤੋਂ ਆਪਣੇ ਬੱਚਿਆਂ ਨੂੰ ਦੇਖਣ ਨੂੰ ਤੜਫਦੇ ਪਏ ਹਾਂ, ਜਿਨ੍ਹਾਂ ਦਾ ਡੇਢ ਡੇਢ ਸਾਲ ਤੋਂ ਇੱਕ ਇੱਕ ਕਾਲ ਤੱਕ ਨਹੀਂ ਆਇਆ। ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਮੈਂ ਸਮਝਾ ਨਹੀਂ ਸਕਦਾ। ਇਹ ਮੇਰਾ ਬ੍ਰਦਰ ਹੈ ਮਨਦੀਪ ਕੁਮਾਰ। ਦੋ ਲਾਸ਼ਾਂ ਸਿਰਫ ਆਈਆਂ ਸੀ ਉਧਰੋਂ ਇੰਡੀਆ ਮਾਸਕੋ ਤੋਂ। ਆਹ ਦੇਖੋ ਲਾਸ਼ਾਂ ਦੀਆਂ ਤਸਵੀਰਾਂ, ਆਹ ਕੰਡੀਸ਼ਨ ਆ ਰਹੀ ਉੱਥੇ। ਤੇ ਮੇਰੀ ਇੰਡੀਅਨ ਗਵਰਨਮੈਂਟ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਘੱਟੋ ਘੱਟ ਜਿਹੜੇ ਹੁਣ ਬੱਚੇ ਫਸੇ ਨੇ, ਐਟਲੀਸਟ ਉਹ ਮੈਂ ਉਹਨਾਂ ਦਾ ਬੈਚ ਨੰਬਰ, ਯੂਨਿਟ ਨੰਬਰ, ਉਹਨਾਂ ਦੇ ਨੇਮ, ਉਹਨਾਂ ਦੇ ਪਾਸਪੋਰਟ, ਉਹਨਾਂ ਦੇ ਵੀਜ਼ੇ ਇੰਡੀਅਨ ਗਵਰਨਮੈਂਟ ਨੂੰ ਦੇ ਚੁੱਕਾ ਮੈਂ। ਇੰਡੀਅਨ ਗਵਰਨਮੈਂਟ ਨੂੰ ਪਲੱਸ ਵਿਦੇਸ਼ ਮੰਤਰਾਲੇ ਨੂੰ ਪਲੱਸ ਆਪਣੀ ਇੰਡੀਅਨ ਐਮਬੈਸੀ ਮਾਸਕੋ ਨੂੰ ਦੇ ਚੁੱਕਾ ਮੈਂ। ਔਰ ਸਾਰੇ ਬੱਚੇ ਇਹਨਾਂ ਦੇ ਰਾਬਤੇ ਵਿੱਚ ਸੀ।
ਇੱਕ ਦਿਨ ਪਹਿਲਾਂ, ਜਦ ਕਿ ਚਾਰ ਦਿਨ ਪਹਿਲਾਂ ਉਹ ਜਦੋਂ ਉਹ ਫਸੇ ਆ ਜਾਂ ਫਰੰਟ ਤੋਂ ਉਹਨਾਂ ਨੂੰ ਦੇਖਿਆ ਵੀ ਹੁਣ ਸਾਡੇ ਲਈ ਖਤਰਾ ਵਾ, ਤੇ ਉਹਨੇ ਲਗਾਤਾਰ ਉਹਨੇ ਐਮਬੈਸੀ ਨਾਲ ਕੰਟੈਕਟ ਬਣਾਇਆ, ਪਰ ਐਮਬੈਸੀ ਨੇ ਹੈਲਪ ਨਹੀਂ ਕੀਤੀ। ਮੈਂ ਬਹੁਤ ਮੈਨੂੰ ਇਹ ਸ਼ਰਮਨਾਕ ਮੇਰੇ ਲਈ ਗੱਲ ਹੈ ਕਿ ਮੈਂ ਅਹ, ਯਾਰ ਅਹ, ਇੰਨੀ ਕੁ ਸਾਡੀ ਹੈਸੀਅਤ ਕਿ ਅਸੀਂ ਯਾਰ ਆਪਣੀ ਇੰਡੀਅਨ ਐਮਬੈਸੀ, ਜੇ ਕੋਈ ਫਸਦਾ ਬੰਦਾ ਤਾਂ ਉਹ ਆਪਣੀ ਇੰਡੀਅਨ ਐਮਬੈਸੀ ਨੂੰ ਦੂਸਰੇ ਦੇਸ਼ ਵਿੱਚ ਕੰਟੈਕਟ ਕਰੇਗਾ। ਇੰਡੀਅਨ ਐਮਬੈਸੀ ਬਣਾਈਆਂ ਜਾਂ ਕੋਈ ਵੀ ਐਮਬੈਸੀ ਆ, ਬਣਾਈ ਤਾਂ ਤਾਂਹੀਓ ਜਾਂਦੀ ਹੈ ਨਾ ਜੇ ਆਪਾਂ ਕਿਸੇ ਮੁਸੀਬਤ ਵਿੱਚ ਤਾਂ ਆਪਣੀ ਆਪਣੀ ਐਮਬੈਸੀ ਨੂੰ ਕਾਲ ਕੀਤੀ ਜਾਵੇ ਤਾਂ ਉਹ ਆਪਣੀ ਕਿਸੇ ਤਰ੍ਹਾਂ ਜਿੰਨੀ ਵੀ ਹੈਲਪ ਹੋ ਸਕਦੀ ਉਹ ਹੈਲਪ ਕਰੇ, ਪਰ ਨਹੀਂ, ਨਾ ਹੀ ਪਿਛਲੀ ਵਾਰ ਹੈਲਪ ਕੀਤੀ ਗਈ, ਨਾ ਹੀ ਹੁਣ ਆ ਜਿਹੜੇ ਬੱਚੇ ਆ ਇਹਨਾਂ ਦੀ ਹੈਲਪ ਕੋਈ ਕੀਤੀ ਗਈ।
ਅਸੀਂ ਗਏ ਸੀ ਜੀ ਆਪਣਾ ਅ, ਅਪ੍ਰੈਲ ਦੋ ਹਜ਼ਾਰ ਚੌਵੀ ਚ, ਸੱਤ ਅਪ੍ਰੈਲ ਦੋ ਹਜ਼ਾਰ ਚੌਵੀ। ਸੋ ਸਾਨੂੰ ਉੱਥੇ ਕਹਿ ਕੇ ਤੇ ਉੱਥੋਂ ਇਹ ਲਿਜਾਇਆ ਗਿਆ ਸੀ ਕਿ ਤੁਹਾਨੂੰ ਕੋਰੀਅਰ ਦਾ ਕੰਮ ਹੈ ਤੇ ਕੋਰੀਅਰ ਦਾ ਕੰਮ ਅ, ਤੁਹਾਨੂੰ ਦੇਵਾਂਗੇ ਅਸੀਂ, ਕੋਈ ਨੱਬੇ ਪਲੱਸ, ਨੱਬੇ ਹਜ਼ਾਰ ਤੋਂ ਉੱਪਰ ਤੁਹਾਡੀ ਜਿਹੜੀ ਉਹ ਸੈਲਰੀ ਹੋਊਗੀ ਐਂਡ ਤੁਹਾਨੂੰ ਰਹਿਣ ਖਾਣ ਨੂੰ ਕੰਪਨੀ ਦੇਊਗੀ। ਕਿ ਠੀਕ ਆ ਜੀ। ਅਸੀਂ ਗਏ ਸੀ ਜੀ ਚੌਵੀ ਜਣੇ, ਚੌਵੀਆਂ ਦੇ ਵਿੱਚੋਂ ਕੁਝ ਮਿਸ ਹੋ ਗਏ ਸੀ ਜਾਣ ਲੱਗਿਆਂ ਤੇ ਅਠਾਰਾਂ ਬੰਦੇ ਗਏ ਸੀ ਅਸੀਂ। ਉੱਥੋਂ ਜਾਂਦਿਆਂ ਹੀ ਉੱਥੋਂ ਮੈਨੇਜਰ ਆਏ ਸੀ ਜੀ ਆਪਣਾ ਕੰਪਨੀ ਜੋ ਵੀ ਬਣਾਈ ਸੀ। ਮੇਰੇ ਕੋਲ ਪੇਪਰ ਪਿਆ ਘਰੇ, ਸੌਰੀ ਮੈਂ ਲੈ ਕੇ ਨਹੀਂ ਆਇਆ ਕਿਉਂਕਿ ਸਾਡੇ ਉੱਧਰ ਪਾਣੀ ਆਇਆ ਹੋਇਆ ਕਾਫੀ। ਸੋ ਮੇਰਾ ਪਿੰਡ ਵੀ ਡੁੱਬਿਆ ਹੋਇਆ, ਅੱਗੇ ਵਾਲੇ ਵੀ ਡੁੱਬੇ ਹੋਏ ਆ। ਅਸੀਂ ਤਾਂ ਦਿਨ ਰਾਤ ਸੇਵਾ ਕਰਦੇ ਪਏ ਹਾਂ ਜੀ ਉੱਥੇ, ਤੇ ਤਾਂ ਕਰਕੇ ਨਹੀਂ ਮੈਂ ਲਿਆ ਸਕਿਆ ਪੇਪਰ। ਤੁਹਾਨੂੰ ਮੈਂ ਦਿਆਂਗਾ ਕੱਲੀ ਕੱਲੀ ਡਿਟੇਲ। ਉਸ ਤੋਂ ਬਾਅਦ ਜੀ ਸਾਨੂੰ ਇਹਨਾਂ ਨੇ ਏਅਰਪੋਰਟ ਤੋਂ ਹੀ, ਜਦੋਂ ਅਸੀਂ ਇੱਥੋਂ ਦਿੱਲੀ ਚੜ੍ਹੇ ਛੇ ਅਪ੍ਰੈਲ ਨੂੰ ਦੋ ਹਜ਼ਾਰ ਚੌਵੀ ਨੂੰ ਤੇ ਸੱਤ ਨੂੰ ਉੱਥੇ ਪਹੁੰਚੇ ਜੀ, ਅ, ਰਸ਼ੀਅਨ ਜਿਹੜੀ ਇਮੀਗ੍ਰੇਸ਼ਨ ਆ ਸਾਨੂੰ ਉਹਨਾਂ ਨੇ ਰੋਕ ਲਿਆ, ਕਿਉਂਕਿ ਜਿਹੜੇ ਛੇ ਬੰਦੇ ਨਹੀਂ ਸੀ ਗਏ ਉਹ ਸਾਨੂੰ ਤਾਂ ਪਤਾ ਨਹੀਂ ਸੀ ਮਤਲਬ ਕਾਹਦੇ ਕਰਕੇ ਰੋਕਿਆ। ਉਹਨਾਂ ਸਾਨੂੰ ਚਾਰ ਪੰਜ ਘੰਟੇ ਖਰਾਬ ਕੀਤਾ ਉੱਥੇ। ਉਹ ਰੋਕਿਆ ਤਾਂ ਸੀ ਉਹਨਾਂ ਨੇ, ਜਿਹੜੇ ਏਜੰਟਸ ਨੇ ਇੱਥੋਂ ਚੌਵੀ ਬੰਦੇ ਲਿਜਾਣੇ ਸੀ ਉਹਨਾਂ ਵਿੱਚੋਂ ਛੇ ਘੱਟ ਸੀ ਤੇ ਉਹ ਪੁੱਛਦੇ ਪੁੱਛਦੇ ਸੀ ਉਹਨਾਂ ਏਜੰਟਸ ਨੂੰ ਕਿ ਛੇ ਬੰਦੇ ਬਾਕੀ ਦੇ ਕਿੱਥੇ ਹੈ, ਸਾਡੇ ਉਹ ਵੀ ਪੂਰੇ ਕਰਕੇ ਦਿਓ, ਕਿਉਂਕਿ ਇਹ ਜੋ ਚੱਲ ਰਿਹਾ ਹੈ ਨਾ ਸਿਸਟਮ ਸਾਰਾ, ਇਹ ਏਜੰਟਸ ਦੇ ਬਿਲਕੁਲ ਮਤਲਬ ਤੁਸੀਂ ਲਾ ਲਓ ਕਿ ਬੰਦੇ ਵੇਚੇ ਜਾ ਰਹੇ ਨੇ ਅੱਗੇ। ਸਾਡਾ ਖਾਸ ਕਰਕੇ ਪੰਜਾਬੀਆਂ ਦਾ ਤੇ ਸਰਦਾਰਾਂ ਦਾ ਤੇ ਜਿਹੜੇ ਆਪਣੇ ਇੱਧਰ ਵਾਲੇ ਨੇ ਮੁੰਡੇ ਹਰਿਆਣੇ ਵਾਲੇ, ਜਿਹੜੇ ਮਤਲਬ ਮਰਨ ਤੋਂ ਡਰਦੇ ਨਹੀਂ, ਉਹਨਾਂ ਨੂੰ ਜ਼ਿਆਦਾ ਉਹ ਪ੍ਰੈਫਰ ਕਰਦੇ ਨੇ ਅੱਗੇ ਭੇਜਣਾ ਜਾਂ ਲੜਨਾ। ਸੋ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਇੱਕ ਅ, ਆਪਣਾ ਉੱਥੋਂ ਅੰਦਰੋਂ ਜਦੋਂ ਅਸੀਂ ਨਿਕਲੇ ਹਾਂ ਜੀ ਸੱਤ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਜੀ, ਸਾਨੂੰ ਪੁਲਿਸ ਦੀ ਗੱਡੀ ਇੱਕ ਤੇ ਇੱਕ ਦੋ ਵੈਨਾਂ ਹੋਰ ਸੀਗੀਆਂ, ਕਿਉਂਕਿ ਅਠਾਰਾਂ ਬੰਦੇ ਸੀ ਅਸੀਂ। ਸੋ ਇੱਕ ਉੱਥੋਂ ਏਅਰਪੋਰਟ ਤੋਂ, ਸੈਂਟ ਪੀਟਰਸਬਰਗ ਏਅਰਪੋਰਟ ਆ, ਉੱਥੋਂ ਸਾਨੂੰ ਤੀਹ ਪੈਂਤੀ ਕਿਲੋਮੀਟਰ ਅੱਗੇ ਲਿਜਾਇਆ ਗਿਆ। ਇੱਕ ਬਿਲਡਿੰਗ ਆ, ਅ, ਸਾਰੀ ਡਿਟੇਲਸ ਹੈ ਮੇਰੇ ਕੋਲ, ਬਿਲਡਿੰਗ ਦੀ ਸ਼ਕਲ ਵੀ, ਜਿੱਥੇ ਗਏ, ਆਲ ਡਿਟੇਲਸ ਹੈ ਜੀ ਮੇਰੇ ਕੋਲ। ਉੱਥੇ ਸਾਨੂੰ ਲਿਜਾ ਕੇ ਇਹਨਾਂ ਨੇ ਜੀ ਆਪਣਾ ਇੱਕ ਬਿਲਡਿੰਗ ਦੇ ਵਿੱਚ ਰੱਖ ਲਿਆ ਤੇ ਮਤਲਬ ਸਾਨੂੰ ਚਾਰ ਕੁ ਦਿਨ ਇਹਨਾਂ ਨੇ ਕੁਝ ਨਹੀਂ ਕਿਹਾ ਕਿ ਜਿੱਧਰ ਮਰਜ਼ੀ ਘੁੰਮੋ ਫਿਰੋ, ਕਿਉਂਕਿ ਤੁਹਾਨੂੰ ਪਤਾ ਜਿਹੜੇ ਆਹ ਨਵੇਂ ਨਵੇਂ ਬੱਚੇ, ਇਹਨਾਂ ਨੂੰ ਬੜਾ ਘੁੰਮਣ ਫਿਰਨ ਦਾ ਸ਼ੌਂਕ ਹੈ। ਮੈਂ ਤਾਂ ਚਲੋ ਹੰਡਿਆ ਹੋਇਆ। ਮੇਰੀ ਏਜ ਜਿਹੜੀ ਹੈ ਉਹ ਪੰਤਾਲੀ ਛਿਆਲੀ ਹੈ ਜੀ। ਸੋ ਉਹਨਾਂ ਨੇ, ਰਸ਼ੀਅਨ ਆਰਮੀ ਨੇ ਸੱਠ ਸੱਠ ਸਾਲ ਦੇ ਵੀ ਭਰਤੀ ਕੀਤੇ ਹੋਏ ਆ, ਜਿਹੜੇ ਕਿ ਓਵਰ ਏਜ ਹੋ ਚੁੱਕੇ। ਸੋ ਤੁਹਾਨੂੰ ਇਹਨਾਂ ਚੋਂ ਹੀ ਮਿਲ ਜਾਣਗੇ ਆ ਜਿਹੜੇ ਇੱਥੇ ਆ ਆਪਣੇ ਜਿਹੜੇ। ਮੈਂ ਜ਼ਿਆਦਾ ਜਾਣਕਾਰੀ ਨਹੀਂ ਰੱਖਦਾ ਇਸ ਗੱਲਾਂ ਬਾਰੇ, ਨਾ ਮੈਂ ਮੀਡੀਆ ਸਾਹਮਣੇ ਹੀ ਆਇਆ ਪਹਿਲਾਂ। ਥੋੜੀ ਜੀ ਗੱਲ ਮੇਰੀ ਹੋਈ ਸੀਗੀ ਉੱਥੇ Punjab 'ਚ ਹੀ ਉਦੋਂ, ਅਹ, ਮੈਨੂੰ ਵੀ ਜ਼ਿਆਦਾ ਕੰਮ ਹੁੰਦੇ ਜੇ। ਸੋ ਹੁਣ ਤੇ ਅਸੀਂ ਉੱਕੇ ਕੰਮੇ ਲੱਗੇ ਪਏ ਆ ਜੀ, ਦਿਨ ਰਾਤ ਸੇਵਾ ਤੇ ਹੀ ਆ। ਉਹ ਗੁਰੂ ਨਾਨਕ ਪਾਤਸ਼ਾਹ ਮਿਹਰ ਕਰੇ, ਸਾਡੇ Punjab ਨੂੰ ਬਚਾਏ ਤੇ ਉਧਰ ਵਾਲਾ ਜਿਹੜਾ ਏਰੀਆ ਜੇ ਸਾਡਾ ਅਜਨਾਲਾ ਬੈਲਟ ਜਿਹੜੀ ਜੇ, ਉਹ ਡੁੱਬੀ ਪਈ ਜੇ ਪਾਣੀ 'ਚ ਇਸ ਟਾਈਮ ਤੇ। ਤੇ ਸਾਨੂੰ ਉੱਥੇ ਕੁਝ ਚੀਜ਼ਾਂ ਦੀ ਵੀ ਜ਼ਰੂਰਤ ਹੈ। ਚਲੋ ਮੈਂ ਆਪਣਾ ਅ, ਵੀਰ ਜੀ ਉਹਨਾਂ ਨਾਲ ਗੱਲ ਕਰਾਂਗਾ ਪਰਸਨਲੀ, ਦੱਸਾਂਗਾ ਇਹਨਾਂ ਨੂੰ, ਜੋ ਵੀ ਹੋਣਗੇ ਪ੍ਰੋਵਾਈਡ ਕਰਾਉਣਗੇ, ਕੋਈ ਗੱਲ ਨਹੀਂ ਜੀ ਉਹ। ਬਾਕੀ ਤੁਸੀਂ ਉੱਥੋਂ ਦੀ ਗੱਲ ਸੁਣ ਲਓ ਸਾਰੀ, ਤੁਹਾਨੂੰ ਮੈਂ ਨਹੀਂ ਦੱਸ ਕੇ, ਕਿਉਂਕਿ ਮੇਰੇ ਕੋਲ ਵੀ ਟਾਈਮ ਥੋੜਾ ਜਿਹਾ, ਮੈਂ ਵਾਪਸ ਜਾਣਾ ਜੇ, ਜਾ ਕੇ ਫਿਰ ਉੱਥੇ ਸੇਵਾ ਤੇ ਲੱਗਣਾ। ਸੋ ਮੇਰੀ ਰਿਕੁਐਸਟ ਜੇ, ਜਿੰਨੀਆਂ ਵੀ ਗੱਲਾਂ ਕਰਾਂਗਾ ਜੇ ਪੁਆਇੰਟ ਟੂ ਪੁਆਇੰਟ ਥੋੜ੍ਹੀਆਂ ਜਿਹੀਆਂ ਕਰਾਂਗਾ ਜੇ, ਮੇਰੇ ਤੋਂ ਜ਼ਿਆਦਾ ਟਾਈਮ ਨਹੀਂ ਜਾਏਗਾ। ਸੋ ਸਾਨੂੰ ਉੱਥੇ ਜਦੋਂ ਚਾਰ ਦਿਨ ਰੱਖਿਆ ਗਿਆ, ਖੁੱਲ ਖੁੱਲ੍ਹ ਦਿੱਤੀ ਗਈ, ਤੁਸੀਂ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਨਾ ਜਾਓ, ਘੁੰਮੋ ਫਿਰੋ। ਘੁੰਮ ਫਿਰ ਕੇ ਜੀ ਅਸੀਂ ਜਦ ਚਾਰ ਕੁ ਦਿਨ ਬਾਅਦ ਸਾਡੇ ਇਹਨਾਂ ਨੇ ਅਕਾਊਂਟ ਖੁਲਵਾਉਣੇ ਸ਼ੁਰੂ ਕਰ ਦਿੱਤੇ ਜਿਹੜੇ ਏਜੰਟ ਸੀਗੇ। ਇੱਕ ਲੜਕਾ ਸੀਗਾ ਏਜੰਟ ਇੱਥੋਂ ਦਾ ਆਪਣਾ ਹਰਿਆਣੇ ਦਾ, ਕੀ ਨਾਮ ਉਹਦਾ, ਮੈਂ ਨਾਮ ਭੁੱਲ ਗਿਆ ਜੀ ਉਹਦਾ। ਹਾਂ ਹਾਂ ਜਤਿੰਦਰ ਸ਼ਰਾਵਤ। ਐਂਡ ਇੱਕ ਸੁਮਿਤ ਸੀਗਾ ਜੀ ਅ, ਦਿੱਲੀ ਤੋਂ, ਅ, ਉਹਦੀ ਮੇਰੇ ਖਿਆਲ ਨਾਲ ਅ, ਕੋਈ ਟਰੈਵਲ ਏਜੰਸੀ ਹੈ, I don't know, ਮੈਨੂੰ ਨਹੀਂ ਪਤਾ ਕਿੱਥੇ ਹੈ ਉਹ, ਕ- ਕਿਹੜੀ ਜਗ੍ਹਾ ਹੈ, ਕਿਉਂਕਿ ਮੈਂ ਉੱਥੋਂ ਗਿਆ ਹੀ ਨਹੀਂ। ਤੇ ਇਹ ਸਾਰੇ ਲੈ ਕੇ ਗਏ ਸੀ ਸਾਨੂੰ ਜੀ, ਇੱਕ ਮੈਨੇਜਰ ਨਾਲ ਆਈ ਸੀਗੀ, ਤਾਂ ਤੁਹਾਨੂੰ ਦੱਸਦਾ ਪਿਆ। ਉਸ ਤੋਂ ਬਾਅਦ ਜੀ ਇਹਨਾਂ ਨੇ ਅਕਾਊਂਟ ਖੁਲਵਾਉਣੇ ਸ਼ੁਰੂ ਕਰਤੇ ਤੇ ਸਾਡਾ ਮੈਡੀਕਲ ਕਰਵਾਉਣਾ ਸ਼ੁਰੂ ਕਰਤਾ ਤੇ ਸਾਨੂੰ ਇਹੀ ਕਿਹਾ ਗਿਆ ਕਿ ਤੁਹਾਡਾ ਕੰਮ ਜਿਹੜਾ ਉਹ ਕੋਰੀਅਰ ਦਾ ਹੈ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਹੁੰਦੀਆਂ। ਚਲੋ ਮੈਂ ਵੀ ਪਹਿਲਾਂ ਗਿਆ ਸੀਗਾ, ਮੇਰੇ ਅਹ, ਪਹਿਲਾਂ ਵੀ ਮੈਂ ਕਾਫੀ ਦੇਸ਼ ਘੁੰਮਿਆ। ਸੋ ਮੈਂ ਕਿਹਾ ਚਲ ਹੋਊਗਾ ਕੰਪਨੀ ਦਾ ਮੋਡਿਊਲ ਹੁੰਦਾ ਕਿ ਆਪਣਾ ਉਹ ਮੈਡੀਕਲ ਫਿੱਟ ਬੰਦਾ ਚਾਹੀਦਾ। ਤੇ ਹਾਂਜੀ, ਉਸ ਤੋਂ ਅੱਗੇ ਇਹਨਾਂ ਨੇ ਜੀ ਸਾਡੇ ਨਾਲ ਚਾਰ ਦਿਨ ਅ, ਰੱਖ ਕੇ ਸਾਨੂੰ ਉੱਥੇ ਤੇ ਅਕਾਊਂਟ ਖੁਲਵਾਉਣੇ ਸ਼ੁਰੂ ਕੀਤੇ। ਮੈਡੀਕਲ ਹੋ ਗਿਆ ਸਾਡਾ, ਜਿਹੜੇ ਫਿੱਟ ਸੀਗੇ, ਜਿਹੜੇ ਅਨਫਿੱਟ ਸੀ ਉਹ ਵੀ ਚੱਲੇ ਨਾਲ ਹੀ, ਕਿਉਂਕਿ ਅ, ਜਗਦੀਪ ਦੀ ਜੀ ਦੇ ਜਿਹੜੇ ਬ੍ਰਦਰ ਨੇ ਉਹ ਫਿਜ਼ੀਕਲੀ ਚੈਲੰਜ ਨੇ। ਸੋ ਉਹਨਾਂ ਨੂੰ ਸਨਾਈਪਰ ਬਣਾਇਆ ਗਿਆ ਤੇ ਕੁੱਟ-ਕੁੱਟ ਕੇ, ਚਲੋ ਮੇਰੇ ਤੋਂ ਪਹਿਲਾਂ ਗਏ ਸੀ ਉਹ ਦੋ ਮਹੀਨੇ।
ਸਾਨੂੰ ਉਸ ਤੋਂ ਬਾਅਦ ਜੀ ਇਹਨਾਂ ਨੇ ਪੰਦਰਾਂ ਅਠਾਰਾਂ ਅਪ੍ਰੈਲ ਨੂੰ ਸਾਡੇ ਅਕਾਊਂਟ ਖੁਲਵਾਏ ਗਏ, ਉਹਦੇ ਵਿੱਚ ਦੋ ਦੋ ਏਟੀਐਮ ਲਏ ਗਏ। ਕੁਝ ਲੋਕਾਂ ਦੇ ਸਬੇਰ ਬੈਂਕ 'ਚ ਖੁਲਵਾਏ ਗਏ, ਕੁਝ ਦੇ ਵੀਟੀਬੀ 'ਚ ਖੁਲਵਾਏ ਗਏ। ਸੋ ਉਸ ਤੋਂ ਬਾਅਦ ਕੀ ਕੀਤਾ ਜੀ, ਇਹਨਾਂ ਨੇ ਦੋ ਦੋ ਏਟੀਐਮ ਕਾਰਡ ਬਣਵਾਏ ਉਸੇ ਹੀ ਆਪਣਾ ਅਕਾਊਂਟ ਦੇ, ਇੱਕ ਇੱਕ ਕਾਰਡ ਆਪਣੇ ਕੋਲ ਰੱਖ ਲਿਆ। ਜਿਹੜੇ ਏਜੰਟ ਸੀਗੇ, ਇੱਕ ਇੱਕ ਕਾਰਡ ਸਾਨੂੰ ਦੇ ਦਿੱਤਾ ਗਿਆ। ਅਸ- ਮੈਂ ਉਹਦੇ ਤੇ ਸਵਾਲ ਕੀਤਾ ਕਿ ਤੁਸੀਂ ਕਿਉਂ ਰੱਖਦੇ ਪਏ ਹੋ? ਕਹਿੰਦੇ ਕਿ ਤੁਸੀਂ ਅੱਗੇ ਚਲੇ ਜਾਣਾ, ਜਿਹੜੇ ਪੈਸੇ ਆ ਪਿੱਛੇ, ਮਤਲਬ ਅ, ਤੁਸੀਂ ਦੂਰ ਕੰਪਨੀ 'ਚ ਕੰਮ ਕਰਨਾ ਹੈ ਤੇ ਤੁਹਾਨੂੰ ਇੱਥੋਂ ਪੈਸੇ ਪਾਉਣ ਦਾ ਪਤਾ ਨਹੀਂ ਲੱਗਣਾ, ਅਸੀਂ ਤੁਹਾਡੇ ਜਿੰਨੇ ਵੀ ਪੈਸੇ ਆਣਗੇ ਏਟੀਐਮ ਤੋਂ ਕਢਵਾ ਕੇ ਤੁਹਾਡੇ ਘਰਦਿਆਂ ਨੂੰ ਪਾ ਦਿਆ ਕਰਾਂਗੇ। ਕਿਹਾ ਠੀਕ ਆ, ਕੋਈ ਗੱਲ ਨਹੀਂ। ਚਲੋ ਉੱਥੋਂ ਸਾਨੂੰ ਜੀ ਇਹਨਾਂ ਨੇ ਅਠਾਰਾਂ ਨੂੰ ਕਿ ਉੱਨੀ ਨੂੰ ਪਤਾ ਨਹੀਂ, ਅੱਗੇ ਸਾਨੂੰ ਇਹਨਾਂ ਨੇ ਅ, ਰਸਤੋਫ ਦੀਆਂ ਟਿਕਟਾਂ ਲੈ ਕੇ ਗਿਆਰਾਂ ਬਾਰਾਂ ਬੰਦਿਆਂ ਨੂੰ ਟ੍ਰੇਨ ਤੇ ਚਾੜ੍ਹਤਾ। ਇੱਕ ਸਾਡੇ ਨਾਲ ਆਰਮੀ ਦਾ ਬੰਦਾ ਭੇਜਿਆ ਗਿਆ, ਜਿਹਦੇ ਕੋਲ ਸਾਡੇ ਟੋਕਨ ਸੀਗੇ ਸਾਰੇ। ਟੋਕਨ ਨੰਬਰ ਹੁੰਦਾ ਗਲੇ 'ਚ ਪਾਉਣ ਵਾਲਾ, ਉਹ ਸੀਗੇ ਸਾਰੇ, ਹਾਂ, ਬੈਚ ਨੰਬਰ ਜਿਹੜੇ ਹੁੰਦੇ ਜੀ। ਸੋ ਉਹ ਸਾਨੂੰ ਰਸਤੋਫ ਜਾ ਕੇ ਦਿੱਤੇ ਗਏ। ਰਸਤੋਫ ਅਸੀਂ ਅ, ਸੈਂਟ ਪੀਟਰਬਰਗ ਤੋਂ ਰਸਤੋਫ ਵਾਇਆ ਟ੍ਰੇਨ ਗਏ ਹਾਂ ਜੀ। ਸੋ ਸਾਨੂੰ ਕਿਸੇ ਨੇ ਇਮੀਗ੍ਰੇਸ਼ਨ ਨੇ ਚੈੱਕ ਨਹੀਂ ਕੀਤਾ, ਕੋਈ ਕੁਛ ਨਹੀਂ, ਸਿਰਫ ਉੱਥੇ ਇੱਕ ਇਮੀਗ੍ਰੇਸ਼ਨ ਸਲਿੱਪ ਹੁੰਦੀ ਹੈ ਤੇ ਜਿਹੜੇ ਵੀ ਡਾਕੂਮੈਂਟਸ ਹੁੰਦੇ ਨੇ ਉੱਥੇ, ਅ, ਜਿੱਦਾਂ ਰਸ਼ੀਅਨ ਭਾਸ਼ਾ 'ਚ ਹੀ ਸਾਡੇ ਤੋਂ ਉਹਨਾਂ ਨੇ ਕੰਟਰੈਕਟ ਸਾਈਨ ਕਰਵਾਇਆ। ਭਾਸ਼ਾ ਦੀ ਸਮਝ ਨਾ ਹੋਣ ਕਰਕੇ ਜਾਂ ਇੰਟਰਨੈਟ ਅਵੇਲੇਬਲ ਨਾ ਹੋਣ ਕਰਕੇ ਉੱਥੇ ਸਾਨੂੰ ਕੁਝ ਵੀ ਜਿੱਦਾਂ ਸਮਝ ਨਹੀਂ ਲੱਗਾ ਤੇ ਸਾਤੋਂ ਸਾਈਨ ਕਰਵਾ ਲਏ ਗਏ। ਉਹ ਸਾਨੂੰ ਜਦੋਂ ਰਸਤੋਫ ਅਸੀਂ ਗਏ ਆ ਤੇ ਉਹਨੂੰ ਅਸੀਂ ਘੜੀ ਘੜੀ ਪੁੱਛਦੇ ਸੀ, ਜਿਹੜਾ ਸਾਡੇ ਨਾਲ ਗਿਆ, ਕਿਉਂਕਿ ਇੰਗਲਿਸ਼ ਵੀ ਬਹੁਤ ਘੱਟ ਜਾਣਦੇ ਨੇ ਜਿਹੜੇ ਰਸ਼ੀਅਨਸ ਨੇ। ਸੋ ਉਹਨੂੰ ਅਸੀਂ ਜਦ ਵੀ ਪੁੱਛਦੇ ਸੀ, ਉਹ ਥੋੜੀ ਜਿਹੀ ਇੰਗਲਿਸ਼ ਜਾਣਦਾ ਸੀ ਤੇ ਉਹ ਕਹਿੰਦਾ, "I don't know, I don't know." ਮੈਂ ਉਹਨੂੰ ਕਾਫੀ ਵਾਰੀ ਪੁੱਛਿਆ ਕਿ ਕਿੱਥੇ ਲੈ ਕੇ ਚੱਲੇ ਹੋ ਤੇ ਕਿੰਨੀ ਦੂਰ ਹੈ ਇੱਥੋਂ? ਕਹਿੰਦਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ। ਬਸ ਇਹੀ ਗੱਲਾਂ ਕਰਦਾ ਰਿਹਾ ਉਹ।
सर, आपका रोल क्या था वहाँ पे?
ਐਂਡ
ਉੱਥੇ ਤੁਸੀਂ ਵਾਪਸ ਕਿੱਦਾਂ ਆ ਗਏ?
क्योंकि आप बहुत लंबा बोल रहे हैं। आपका वहाँ पे क्या रोल था, कितने दिन आप फंसे रहे और कैसे वहाँ से बाहर निकले?
मैडम, रोल जी, आप पूरी बात सुनेंगे आपको तभी पता चलेगा। आपको शॉर्ट में बता देता हूं मैं। रस्तोव में हमारी ट्रेनिंग हुई है, नोवोचेस्क में, और अ, वहाँ पंद्रह दिन या सोलह दिन ट्रेनिंग देने के बाद हमें यूक्रेन भेज दिया गया। यूक्रेन दोनेत्स्क के पास, दोनेत्स्क के पास मकेव का पड़ता है जी, वहाँ पे अ, वहाँ हमें दस दिन अंडरग्राउंड रखा गया और ट्रेनिंग दी गई घरों के पास, बिल्कुल बॉर्डर के ऊपर। और अ, यहाँ हम लोग अ, समझते हैं कि ए के फोर्टी सेवन सबसे बड़ी गन है। मैंने तो गनें भी वहाँ जाके देखी हैं, क्योंकि मैं जट परिवार से हूँ और अ, ये खेती करने वाला आदमी हूँ। सीधी सी बात है जी।
तो उसके बाद ही हमें वहाँ अंधेरे में निकाला गया, दस दिन रख के आगे भेजा गया कि आप की जॉब जो है वो वहाँ पे खाना पहुँचाने की है और सामान पहुँचाने की है आर्मी तक। हमने तब भी हौसला कर लिया, चलो कोई बात ना है। जब रात में हमें निकाला गया वहाँ से, दस किलोमीटर हम अंदर गए, मकेवका से तीस किलोमीटर आगे पड़ता है जी वो आ, कृष्णा गौरव का करके जगह है, रेड हिल एरिया पड़ता है वो यूक्रेन में। तो वहाँ पे फुल वॉर चल रही थी तब। तो इनके जो भाई साहब हैं वो मेरे से दो महीने पहले गए थे वहाँ पे। हमें रात में निकाला गया, इतनी सी जगह थी और चारों तरफ माइन लगे हुए थे और माइंस के बीच में से ही जाना था। किसी का भी पाए मतलब पाँव इधर उधर होता है तो आदमी पंद्रह फीट या बीस फीट ऊपर जाता है या फट ही जाता है। और जब हम रात में जा रहे थे तो मेरे पीछे जो रशियन, ये छह आदमियों का एक बैच बना के चलते थे रशियन आर्मी वाले, और उनमें से एक दस मीटर की दूरी पे चलते थे, क्योंकि अगर किसी को ड्रोन लगेगा। ठीक है सर।
ਤੁਸੀਂ ਆਏ ਵਾਪਸ ਕਿੱਦਾਂ?
ਵਾਪਸ ਤਾਂ ਜੀ ਜਿੱਦਾਂ ਤੁਸੀਂ ਲਗਾ ਲਓ, ਕੁਛ ਤਾਂ ਇਹ ਵੀਰ ਜੀ ਨੇ ਅਹ, ਬਹੁਤ ਸਾਡੀ ਹੈਲਪ ਕੀਤੀ ਹੈ, ਅਹ, ਜਗਦੀਪ ਭਾਜੀ ਨੇ ਇੱਕ, ਅਮ, ਮੈਂ ਇਹਨਾਂ ਦਾ ਨਾਂ ਨਹੀਂ ਜਾਣਦਾ, ਫਸਟ ਟਾਈਮ ਮਿਲ ਰਿਹਾ, ਅਮਰਿੰਦਰ ਭਾਜੀ ਨੇ। ਸੋ ਅਹ, ਇਹਨਾਂ ਨੇ ਐਮਈਏ ਡਿਪਾਰਟਮੈਂਟ ਨੂੰ ਜਾਂ ਹੋਰ ਵੀ ਜਿੰਨੀ ਵੀ ਗਵਰਨਮੈਂਟ ਤੱਕ ਪ੍ਰੈਸ਼ਰ ਪਾ ਸਕਦੇ ਸੀ ਆਪਾਂ ਪਾਇਆ, ਜਦੋਂ ਤੱਕ ਵੀ ਇਹਨਾਂ ਦਾ ਜ਼ੋਰ ਲੱਗਦਾ ਸੀ ਲਾਇਆ, ਤਾਂ ਵਾਪਸ ਆਏ ਆ ਜੀ। ਨਹੀਂ ਤੇ ਸਾਡੀਆਂ ਵੀ ਲਾਸ਼ਾਂ ਉੱਥੇ ਕਿਤੇ ਰੁਲਦੀਆਂ ਹੋਣੀਆਂ ਸੀ, ਕਿਉਂਕਿ ਉੱਥੇ ਆਮ ਹੀ ਪਈਆਂ ਜੀ।